ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਵੀਰ ਜੀ, Chardikala Diary Farm ਦਾ ਸਵਾਗਤ ਹੈ ਜੀ ਵੀਰ ਜੀ ਤੁਹਾਡਾ। ਤੇ ਵੀਰ ਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਵਿਖਾਉਣੀਆਂ ਵਾ ਦੋ ਝੋਟੀਆਂ ਸੂਈਆਂ ਤੇ ਚੰਗੇ ਥਣ ਚੱਡੇ, ਚੰਗੇ ਰਿਕਾਰਡ ਵਾਲੀਆਂ। ਤੇ ਵੀਰ ਜੀ, ਸਭ ਤੋਂ ਪਹਿਲਾਂ ਐਡਰੈਸ ਨੋਟ ਕਰ ਲਓ। ਵੀਰ ਜੀ, ਨਾਮ ਹੈਗਾ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਹੈਗਾ ਵੀਰ ਜੀ ਪਚਾਨਵੇਂ ਨੌ ਅਠਾਈ ਡਬਲ ਜ਼ੀਰੋ ਛੇ ਸੌ ਪੈਂਤੀ। ਤੇ ਵੀਰ ਜੀ, ਥੋੜ੍ਹਾ ਨੀਲੀ ਦਾ ਪੱਖ ਰੱਖਦੀਆਂ ਨੇ ਝੋਟੀਆਂ, ਦੋਵੇਂ ਸੂਈਆਂ ਸਵਾਈਆਂ ਵਾ, ਚੰਗੇ ਥਣ ਚੱਡੇ ਰਿਕਾਰਡ ਵਾਲੀਆਂ ਨੇ। ਤੇ ਦੂਜਾ ਦੂਜਾ ਸੂਆ, ਤੀਜਾ ਤੀਜਾ ਸੂਆ ਜੀ। ਤੇ ਆਹ ਵੀਰ ਜੀ ਇਹਨਾਂ ਦੇ ਜਵਾਕ ਨੇ, ਆਪਾਂ ਚੈੱਕ ਕਰਾਉਣਾ ਤੁਹਾਨੂੰ ਲਾਗੋਂ ਦੀ। ਤੇ ਆਹ ਵੀਰ ਜੀ ਦੂਜਾ ਸੂਆ ਝੋਟੀ ਸੂਈ ਜੇ, ਇਹਦਾ ਦੁੱਧ ਵੀਰ ਜੀ ਦਸ ਕਿਲੋ ਤਿਆਰ ਜੇ ਇਸ ਟਾਈਮ। ਚੰਗੇ ਕੱਦ ਕਾਠ ਵਾਲੀ ਜੇ, ਨੀਲੀ ਦਾ ਪੱਖ ਰੱਖਦੀ ਆ, ਚਾਰੇ ਲੱਤਾਂ ਧੋਤੀਆਂ ਦੀਆਂ। ਤੇ ਵੀਰ ਜੀ, ਆਹ ਕੱਟੀ ਜੇ ਇਹਦੀ, ਇਹਦਾ ਨਾ ਵੀਰ ਜੀ ਕੱਟੀ ਇੱਕ ਤੇ ਥੋੜ੍ਹੀ ਉਹਨਾਂ ਅੰਦਰ ਉੱਥੇ ਬੰਨ੍ਹ ਛੱਡੀ ਆ, ਤੇ ਇੱਕ ਉੱਥੇ ਕਹਿੰਦੇ ਮਾਲ ਮੂਲ ਉਹਨਾਂ ਦਾ ਬੜਾ ਜ਼ਿਆਦਾ ਸੰਘਣਾ ਮਾਲ ਬੱਝਾ ਸੀ, ਤੇ ਕੱਟੀ ਤੇ ਨਾ ਲੱਤ ਤੇ ਨਾ ਪੈਰ ਰੱਖਤਾ ਮੱਝ ਨੇ, ਉਹਦੇ ਕਰਕੇ ਨਾ ਇੱਕ ਲੱਤ ਮੈਂ ਦੀ ਝੋਟੀ ਦੀ ਇਹਦੀ ਕੱਟੀ ਦੀ ਲੱਤ ਇੱਕ ਘੱਟ ਕੰਮ ਕਰਦੀ ਆ ਤੇ ਉੱਠਣ ਥੋੜ੍ਹੀ ਦਿੱਕਤ ਦੀ। ਬਾਕੀ ਦੁੱਧ ਤਾਂ ਪੂਰਾ ਚੁੰਘਦੀ ਆ, ਵਧੀਆ ਤੁਰਦੀ ਵੀ ਆ, ਲੱਤ ਤੋਂ ਥੋੜ੍ਹਾ ਜਿਹਾ ਥੋੜ੍ਹਾ ਔਖਾ ਤੁਰਿਆ ਜਾਂਦਾ ਵਾ। ਕਿ ਵੇਖ ਲੈ ਚੈੱਕ ਕਰੇ ਤੇ ਵੀਰ ਜੀ ਆ ਝੋਟੀ ਕਰੋ ਚੈੱਕ ਤੁਸੀਂ, ਤੋਰ ਕੇ ਆਪਾਂ ਤੁਹਾਨੂੰ ਵਿਖਾਉਂਦੇ ਆ, ਤੋਰ ਕੇ ਚੈੱਕ ਕਰਾਈਏ। ਇਹ ਵੀਰ ਜੀ ਫੇਸ ਕੁਆਲਿਟੀ ਚੈੱਕ ਇਹਦੀ, ਸਿੰਗ ਸੁੰਗ ਵੀ ਸੋਹਣਾ ਆ, ਉੱਥੀ ਵੇਖੋ ਗੱਡੀ ਲੰਮੀ ਝੋਟੀ ਦੀ, ਤੇ ਕੱਦ ਵਜਨ ਵੀ ਜੀ ਬਹੁਤ ਆ। ਤੇ ਮਾਲ ਜ਼ਿਆਦਾ ਹੋਣ ਕਰਕੇ ਵੀਰ ਜੀ ਸਾਂਭੀ ਘੱਟ ਆ ਉਹਨਾਂ, ਬਾਕੀ ਖਾਣ ਪੂਣ ਨੂੰ ਚਾਰੂ ਆ। ਵੇਖੋ ਥਣ ਚੱਡਾ ਝੋਟੀ ਨੂੰ ਕਿੱਡਾ ਲੱਗਾ ਹੈ, ਬੜੀ ਕਰਤੂਤ ਵਾਲੀ ਝੋਟੀ। ਚੋਣ ਚਵਾ ਵੀ ਵੀਰ ਜੀ ਬਹੁਤ ਸਾਫ਼ ਜੀ, ਤੇ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰੋ, ਤੇ ਹਾਈਟ ਵੀ ਵੀਰ ਜੀ ਪੂਰੀ ਆ, ਕੱਦ ਕਾਠ ਵੀ ਪੂਰਾ ਇਹਦਾ। ਤੇ ਥੋੜ੍ਹੀ ਜਿਹੀ ਸਾਂਭਣ ਵਾਲੀ ਝੋਟੀ ਆ, ਮਾਲ ਜ਼ਿਆਦਾ ਤੇ ਕੰਡੀਸ਼ਨ ਤੋਂ ਪਤਾ ਲਾ ਹੀ ਸਕਦੇ ਜੇ ਕੱਟੀ ਤੋਂ ਵੀ ਜਿੱਥੇ ਬੱਝੀ ਬੱਝੀ ਰਹੀ, ਉਹਨਾਂ ਖੋਲੀ ਨਹੀਂ। ਤੇ ਮੁੱਲ ਵੀਰ ਜੀ ਇਹਦਾ ਭਾਵੇਂ ਨੱਬੇ ਕਰ ਲਈਏ, ਪਚਾਨਵੇਂ ਕਰ ਲਈਏ, ਇਹ ਪਚਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ ਜੀ, ਪਚਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ। ਤੇ ਮਾਨਤਾਨ ਵੀਰ ਭਰਾ ਦਾ ਕਰ ਲਾਂਗੇ, ਫੋਨ ਮੌਕੇ 'ਤੇ ਫੋਨ ਲਾਵੇ ਮਾਨਤਾਨ ਕਰ ਲਾਂਗੇ। ਤੇ ਦੂਜੇ ਨੰਬਰ 'ਤੇ ਵੀਰ ਜੀ ਆ ਜੇ, ਇਹ ਤੀਜਾ ਸੂਆ ਲਾ ਲਿਆ ਵੀਰ, ਤੀਜਾ ਸੂਆ ਲਾ ਲਿਆ ਵੀਰ ਜੀ। ਇਹ ਥੱਲੇ ਵੀ ਕੋਈ ਗਿਆਰਾਂ ਬਾਰਾਂ ਕਿਲੋ ਦੁੱਧ ਤਿਆਰ ਹੋਊਗਾ, ਆਪਾਂ ਦਸ ਕਿਲੋ ਹੀ ਦੱਸ ਕੇ ਦਾਂਗੇ। ਤੇ ਦੁੱਧ ਗਿਆਰਾਂ ਵੀ ਹੋ ਸਕਦਾ, ਬਾਰਾਂ ਵੀ ਹੋ ਸਕਦਾ। ਚੋਣ ਚਵਾਈ ਵੀ ਬਹੁਤ ਸਾਫ਼ ਆ। ਇਹ ਤੀਜਾ ਸੂਆ ਮੈਂਹ ਸੂਈ ਜੇ। ਤੇ ਥਣਾਂ ਦਾ ਸਾਈਜ਼ ਤੇ ਗੈਪ ਇਹਦਾ ਵੀ ਚੈੱਕ ਕਰੋ, ਫੇਸ ਕੁਆਲਿਟੀ ਚੈੱਕ ਕਰੋ, ਤੇ ਤੋਰ ਕੇ ਆਪਾਂ ਵਿਖਾਉਣੇ ਵੀਰ ਜੀ।
ਇਹਦਾ ਵੀਰ ਜੀ ਆਹ ਬੱਚਾ ਆ, ਕੋਈ ਵੀਰ ਭਰਾ ਪੰਜੀਆਂ ਦਿਨਾਂ ਦਾ ਲਾ ਲੇ, ਵੀਹ ਦਾ ਲਾ ਲੇ, ਮਹੀਨੇ ਦਾ ਲਾ ਲੇ। ਤੇ ਮੈਂ ਤਾਂ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰੋ ਮੱਝ ਦਾ। ਇਹ ਵੀ ਬਹੁਤ ਸਾਫ਼ ਆ, ਦੁੱਧ ਵਾਲੀ ਮੈਂਹ ਆ। ਇਹ ਵੀ ਸਾਂਭੀ ਚੰਗੀ ਮੈਂਹ ਆ। ਰਾਜੀ ਪਿੱਠ ਪੁੜੇ ਦੀ ਮੈਂਹ ਬੜੀ ਏ, ਲੰਮੀ ਬੇਲ ਪੂਰੀ ਮੈਂਹ ਦੀ ਚੰਗੀ ਆ, ਹੈ ਦੁੱਧ ਵਾਲੀ। ਵੇਖੋ ਥੱਲੇ ਵੀ ਦੀ ਬਹਾਨੇ ਤੇ ਨਾੜਾਂ ਵੇਖੋ ਜਿੱਦਾਂ ਬਿਜਲੀ ਘਰ ਬਣਿਆ। ਮੁੱਲ ਵੀਰ ਜੀ ਇਹਦਾ ਵੀ ਭਾਵੇਂ ਪਚਾਨਵੇਂ ਕਰ ਲਈਏ, ਲੱਖ ਕਰ ਲਈਏ, ਪਰ ਇਹ ਵੀ ਵੀਰ ਜੀ ਆਪਾਂ ਜਾਇਜ਼ ਭਾਅ ਨਾਲ ਦੇ ਦੇਣੀ ਮੱਝ। ਆ ਵੇਖੋ ਠੰਡੀ ਮੈਂਹ ਕਿੱਡੀ ਸੀ। ਤੇ ਇਹ ਵੀਰ ਜੀ ਆਪਾਂ ਸਤਾਸੀ ਹਜ਼ਾਰ ਦੀ ਮੈਂਹ ਹਾਂ ਨਾਲ ਦੇ ਦਾਂਗੇ, ਨੱਬੇ ਹਜ਼ਾਰ ਚੋਂ ਤਿੰਨ ਹਜ਼ਾਰ ਰੁਪਏ ਛੋਟ ਕਰ ਦਾਂਗੇ ਮੈਂਹ ਦੀ। ਤੇ ਬਾਕੀ ਵੀਰ ਭਰਾ ਕੋਈ ਫੋਨ ਲਾਵੇ, ਮਾਣ ਤਾਨ ਕਰਾਂਗੇ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਵੀਰਾਂ ਸਾਰਿਆਂ ਦਾ।